ਮੇਰਾ ਨਾਂ ਜਤਿੰਦਰ ਕੌਰ ਆ, ਵਾਈਫ ਆਫ ਸੁਖਵਿੰਦਰ ਸਿੰਘ। ਸਾਡਾ ਵੀ ਦੋਵਾਂ ਭਰਾਵਾਂ ਦਾ, ਹਰਿੰਦਰ ਸਿੰਘ ਤੇ ਸੁਖਵਿੰਦਰ ਸਿੰਘ ਦਾ ਸਾਂਝਾ ਪਲਾਟ ਆ। ਅਸੀਂ ਆਪਣਾ ਘਰ ਬਣਾ ਲਿਆ ਸੀ ਤੇ ਦੂਜੇ ਥਾਂ ਤੇ ਅਸੀਂ ਹੁਣ ਬਾਊਂਡਰੀ ਤੇ ਅਸੀਂ ਕਾਫੀ ਦੇਰ ਦੀ ਕੀਤੀ ਆ। ਸੜਕ ਤੇ ਜਗ੍ਹਾ ਆ ਗਈ ਸੀ ਸਾਡੀ, ਅਸੀਂ ਪਿੱਛੇ ਹੁਣ ਬਾਊਂਡਰੀ ਕਰਨੀ ਸੀ। ਉਹ ਜਦੋਂ ਵੀ ਕੋਰਟ 'ਚ ਅਸੀਂ ਪਹਿਲਾਂ ਇਹਨੇ ਸਟੇਅ ਲਿਆਂਦਾ ਸੀ, ਉਹ ਸਟੇਅ ਵੀ ਟੁੱਟ ਗਿਆ। ਬਾਅਦ 'ਚ ਸਾਡੇ ਵੀ ਹੱਕ 'ਚ ਹੋ ਗਿਆ। ਸਾਡੇ ਕੋਲ ਸਾਰੇ ਕਾਗਜ਼ ਪੱਤਰ ਹੈਗੇ ਆ। ਇਹ ਆਪਣਾ ਰਸੂਖ ਜਿਹਾ ਬਣਾ ਕੇ ਤੇ ਜਦੋਂ ਵੀ ਅਸੀਂ ਕੁਝ ਕਰਨ ਲੱਗਦੇ ਹਾਂ ਤੇ ਲਿਆ ਕੇ, ਤੇ ਕੱਲ੍ਹ ਇਹਨੇ ਪੰਦਰਾਂ ਵੀਹ ਬੰਦੇ ਲਿਆਂਦੇ, ਉੱਧਰੋਂ ਪਿਛਲੋਂ ਬਾਊਂਡਰੀ ਤੋੜ ਕੇ ਟਰੈਕਟਰ ਦੇ ਨਾਲ ਸਾਰੇ ਅੰਦਰ ਆਏ। ਉਹਨਾਂ ਨੇ ਇੰਨਾ ਹਜੋ ਇੰਨਾ ਗਾਲ ਮੰਦਾ ਸਾਨੂੰ ਕੀਤਾ ਤੇ ਸਾਰੀਆਂ ਚੀਜ਼ਾਂ, ਸਾਡੀ ਗੱਡੀ ਭੰਨੀ ਆ, ਟਰੈਕਟਰ ਤੇ ਐਕਟਿਵਾ।
ਮੌਕੇ ਤੇ ਕੱਲ ਪੁਲਿਸ ਆਈ?
ਪੁਲਿਸ ਨਹੀਂ, ਬਾਅਦ ਚ ਆਈ ਜਦੋਂ ਉਹ ਚਲੇ ਗਏ ਆ ਨਾ। ਉਹ ਤੇ ਕਰਕੇ ਹੱਲਾ ਗੁੱਲਾ ਤੇ ਉਹ ਤੇ ਉਸ ਦਸਾਂ ਪੰਦਰਾਂ ਮਿੰਟਾਂ ਦੇ ਵਿੱਚ ਸਾਰਾ ਕੁਝ ਬੜਾ ਗੰਦ ਬਕੇ ਤੇ ਉਹ ਚਲ ਗਏ ਗੱਡੀਆਂ 'ਚ ਬਹਿ ਕੇ। ਪੁਲਿਸ ਦਸ ਪੰਦਰਾਂ ਮਿੰਟ ਬਾਅਦ ਚ ਆਈ ਆ।
ਹੁਣ ਕੀ ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ?
ਕੀ ਮੰਗ?
ਸਾਨੂੰ ਇਹੋ ਹੀ ਆ ਕਿ ਸਾਡੀ ਜਗ੍ਹਾ ਆ ਸਾਡੀ, ਤੇ ਉਹ ਤੇ ਬਾਰ-ਬਾਰ ਐਵੇਂ ਕਿੰਨੀ ਤੀਹ ਪੈਂਤੀ ਸਾਲ ਹੋ ਗਿਆ ਸਾਨੂੰ ਹੁਣ ਇਹਦੇ ਵਿੱਚ ਰਹਿਣ ਦਿਆਂ ਨੂੰ, ਤੇ ਉਹ ਆਣ ਕੇ ਵਿੱਚ ਉਹ ਸਾਂਝੇ ਖਾਤੇ ਦਾ, ਉੱਦਾਂ ਤੇ ਸਾਰੀਆਂ ਸਾਡੀਆਂ ਕੋਠੀਆਂ ਸਾਂਝੇ 'ਚ, ਤੇ ਫਿਰ ਸਾਰੀਆਂ ਕੋਠੀਆਂ ਥੋੜ੍ਹੀ ਢਾਵਾਂਗੇ। ਜਦੋਂ ਇੱਕ ਸਾਈਡ ਤੇ ਹੋ ਗਿਆ ਪੈਂਤੀ ਸਾਲ ਪਹਿਲਾਂ, ਤੇ ਹੁਣ ਦੁਬਾਰਾ ਆ ਕੇ ਉਹ ਕਹਿੰਦਾ ਆ ਕਿ ਮਤਲਬ ਵੀ ਤੁਸੀਂ ਮੈਨੂੰ ਇਹਦੇ 'ਚ ਮੈਂ ਜਗ੍ਹਾ ਲੈਣੀ ਆ, ਤੇ ਇਹ ਤੇ ਉਹਦਾ ਤੁੱਕ ਨਹੀਂ ਨਾ ਬਣਦੀ। ਤੇ ਅਸੀਂ ਹੁਣ ਇਹੀ ਆ ਵੀ ਸਾਡਾ ਪੁਲਿਸ ਚਲੋ ਆਈ ਹੈ ਆ, ਪਰ ਬਹੁਤ ਨਹੀਂ ਕੁਝ ਕਰ ਰਹੀ।
ਠੀਕ ਜੀ।
ਹਾਂਜੀ।
ਭਾਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹਰਿੰਦਰਪਾਲ ਸਿੰਘ, son of late Sardar Karam Singh. ਇਹ ਸਾਡੀ ਮਤਲਬ ਪ੍ਰਾਪਰਟੀ ਜਿਹੜੀ ਆ, ਸਾਡੀ ਮੁਸ਼ਤਰਕਾ ਖਾਤਾ ਸੀ, ਉਹਦੇ ਵਿੱਚੋਂ ਸਾਡੀ ਤੀਹ ਸਾਲ ਪਹਿਲਾਂ ਵੰਡ ਹੋ ਚੁੱਕੀ ਆ, ਜਿਹਦੇ ਵਿੱਚੋਂ ਇਹਨਾਂ ਨੇ ਉਦੋਂ ਹੀ ਥੋੜ੍ਹਾ ਜਿਹਾ ਸਾਨੂੰ ਰੁਕਾਵਟ ਪਾਈ। ਉਹ ਫਿਰ ਇਹਨਾਂ ਨੇ ਸਟੇਅ ਜਦੋਂ ਸਾਡਾ ਕੈਂਸਲ ਇਹਨਾਂ ਦਾ ਕਰਕੇ ਸਾਨੂੰ ਕੋਰਟ ਵੱਲੋਂ ਇਹਨਾਂ ਦਾ ਡਿਸਮਿਸ ਕੇਸ ਹੋ ਗਿਆ। ਉਹ ਤੋਂ ਬਾਅਦ ਅਸੀਂ ਬਾਊਂਡਰੀ ਕੀਤੀ ਆ, ਦੋ ਮਕਾਨ ਪਾਏ ਆ ਅਗਲੇ ਬੰਨੇ। ਮਤਲਬ ਸਾਡਾ ਇਹ ਬਾਊਂਡਰੀ ਹੋਈ ਸੀ, ਚਾਰ ਦੀਵਾਰੀ ਵਲੀ ਸੀ।
ਅੱਜ ਕੀ ਮਾਮਲਾ ਜਿਹੜਾ ਅੱਜ ਤੁਸੀਂ ਪ੍ਰੈਸ ਕਾਨਫਰੰਸ ਕੀਤੀ, ਕੀ ਮਾਮਲਾ ਵਾ?
ਤੇ ਆ
ਕੀ ਪਲਾਟ ਦਾ ਕੀ ਚੱਕਰ ਹੈਗਾ ਤੇ ਕਿਹੜੇ ਪਿੰਡ ਦਾ ਪਲਾਟ ਹੈ?
ਇਹ ਚੱਕੇ ਚੱਕ ਚੱਕਰੇ ਪਿੰਡ ਛਾਪਾ ਰਾਮ ਸਿੰਘ ਦੀ ਜਗ੍ਹਾ ਵਾ, ਤੇ ਇਹ ਸਾਡਾ ਸੜਕ ਦੇ ਵਿੱਚੋਂ ਜਦੋਂ ਜਗ੍ਹਾ ਆ ਗਈ ਸੀ, ਉਹ ਅਸੀਂ ਮਤਲਬ ਕੰਧ ਢਾਹ ਕੇ ਤੇ ਹੁਣ ਬ- ਪਿੱਛੇ ਕਰਨ ਲੱਗੇ ਸੀ, ਤੇ ਇਹਨਾਂ ਨੇ ਆ ਕੇ ਮਤਲਬ ਰੁਕਾਵਟ ਪਾਤੀ। ਬੰਦੇ ਬਾਹਰੋਂ ਲਿਆ ਕੇ ਪਿੱਛੋਂ ਦੀ ਟਰੈਕਟਰ ਨਾਲ ਕੰਧ ਤੋੜਤੀ ਤੇ ਗੱਡੀਆਂ ਦੇ ਸ਼ੀਸ਼ੇ ਤੋੜੇ ਆ, ਐਕਟਿਵਾ ਸੀ ਉਹ ਭੰਨੀ।
ਕਿੰਨੇ ਬੰਦੇ ਸੀ?
ਇਹ ਬੰਦੇ ਇਹ ਪੰਦਰਾਂ ਵੀਹ ਬੰਦੇ ਸੀ, ਜਿਨ੍ਹਾਂ ਨੇ ਵਿੱਚੋਂ ਕੋਈ ਜ਼ਿਆਦਾ ਨੇ ਮੂੰਹ ਲਪੇਟੇ ਸੀ ਜਿਹੜੇ ਬਾਹਰੋਂ ਆਏ ਸੀ। ਕੁਲਦੀਪ ਸਿੰਘ son of Puran Singh, ਉਹਦਾ ਮੁੰਡਾ ਹਸਕੀ son of Kuldeep Singh, Jobanpreet Singh son of Harjinder Singh, ਤੇ ਇੱਕ ਇਹਨਾਂ ਦਾ ਜਵਾਈ ਆਪਣੇ ਹੈਗਾ ਰਸੂਲਪੁਰ ਕਲਾਂ, ਮੂੰਹ ਲਪੇਟੇ ਸੀ ਇਹਨਾਂ।
ਤੇ ਪਹਿਲਾਂ ਇਹ ਪਲਾਟ ਤੁਸੀਂ ਵਲਿਆ ਸੀ ਪਹਿਲਾਂ?
ਪਲਾਟ ਪਹਿਲਾਂ ਵਲਿਆ ਜੀ ਅਠਾਰਾਂ ਤੋਂ, ਇੱਥੇ ਧਰੇਕਾਂ ਸੀ, ਧਰੇਕਾਂ ਅਸੀਂ ਵਢਾ ਕੇ ਤੇ ਹੁਣ ਅਸੀਂ ਆਪਣਾ ਥੋੜ੍ਹਾ ਜਿਹਾ ਲੱਗੇ ਸੀ ਉਹਨੂੰ ਆਪਣੇ ਬਣਾਉਣ।
ਹੁਣ ਤੁਸੀਂ ਪੁਲਿਸ ਨੂੰ ਕੋਈ ਇਨਫੋਰਮ ਕੀਤਾ ਕੋਈ?
ਪੁਲਿਸ ਪੁਲਿਸ ਆਈ ਸੀ, ਮੌਕਾ ਵੇਖ ਗਏ ਆ ਤੇ ਉਹ ਅਸੀਂ ਮਤਲਬ ਉਹਨਾਂ ਨੇ ਸਭ ਨੋਟ ਕਰਕੇ ਤੇ ਮਤਲਬ ਕਾਰਵਾਈ ਕਰ ਰਹੀ ਆ। ਅਸੀਂ ਦਰਖਾਸਤ ਦਿੱਤੀ ਆ ਆਪਣੇ ਤੇ ਮੰਗ ਅਸੀਂ ਇਹ ਆ ਕਰਦੇ ਵੀ ਸਾਨੂੰ ਜੋ ਸਾਡੇ ਨਾਲ ਧੱਕੇਸ਼ਾਹੀ ਹੋਈ ਆ, ਸਾਨੂੰ ਇਨਸਾਫ ਦਿੱਤਾ ਜਾਵੇ ਤੇ ਮਤਲਬ ਇਹ ਜਿਹੜੀ ਗੁੰਡਾਗਰਦੀ ਹੋ ਰਹੀ ਹੈ, ਇਹਨੂੰ ਨੱਥ ਪਾਈ ਜਾਵੇ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਕੱਲ ਕਿਸੇ ਨੂੰ ਸੱਟ ਵੀ ਲੱਗੀ?
ਕੱਲ੍ਹ ਸੱਟ ਲੱਗੀ ਜੀ, ਸਾਡੇ ਮਿਸਤਰੀ ਸੀ ਤੇ ਉਹਦੇ ਇਹਨਾਂ ਨੇ ਦਾਤਰ ਮਾਰੇ ਆ ਤੇ ਬੈਸਬਾਲ ਮਾਰੇ ਆ ਤੇ ਉਹਦੇ, ਹਾਂਜੀ, ਤੇ ਬਾਕੀ ਇਹਨਾਂ ਦੇ ਗੁਪਤ ਵੀ ਹਥਿਆਰ ਕੋਈ ਹੈਗੇ ਸੀ ਤੇ ਮੋਬਾਇਲ ਟੁੱਟਾ ਤੇ ਬਾਕੀ ਬਹੁਤ ਕੈਮਰੇ, ਸੀ ਸੀ ਟੀ ਵੀ ਕੈਮਰੇ ਉਹ ਤੋੜੇ ਆ।
ਮੋਬਾਈਲ ਵੀ ਟੁੱਟਾ ਉਹਦਾ।
ਅੰਦਰ ਜਿਹੜੇ ਬਿਜਲੀ ਦੇ ਜੋ ਵੀ ਵਾਇਰਿੰਗ ਹੋਈ ਸਾਰੀ ਭੰਨੀ, ਸ਼ੀਸ਼ੇ ਭੰਨੇ ਆ ਉਹ ਕਮਰੇ ਦੇ ਤੇ ਮਤਲਬ ਉਹ ਡਰੰਮ ਜੋ ਕਈਆਂ ਸਭ ਕੁਝ ਮਤਲਬ ਚੁੱਕ ਕੇ ਲੈ ਗਏ, ਕਈਆਂ ਭੰਨਣ ਵਾਲੀ ਚੀਜ਼ਾਂ ਭੰਨ ਗਏ।
ਚੁੱਕ ਕੇ ਲੈ ਗਏ ਇੱਥੋਂ ਗੱਡੀ ਦੇ ਸ਼ੀਸ਼ੇ।
ਸਰ, ਛਾਪਾ ਰਾਮ ਸਿੰਘ ਜਿਹੜਾ ਝਗੜਾ ਆਇਆ ਜ਼ਮੀਨੀ ਜ਼ਮੀਨ ਨੂੰ ਲੈ ਕੇ, ਉਹਦੇ ਬਾਰੇ ਕੀ?
ਉੱਥੇ ਦੋ ਧਿਰਾਂ ਵਾਂ, ਇੱਕ ਕੁਲਦੀਪ ਸਿੰਘ ਵਗੈਰਾ, ਇੱਕ ਸੁਖਵਿੰਦਰ ਸਿੰਘ ਆ। ਦੋਵਾਂ ਧਿਰਾਂ ਨੇ ਚਾਰ ਏਕੜ ਜ਼ਮੀਨ ਖਰੀਦੀ ਆ, ਜੋ ਚਾਰ ਏਕੜ ਵਿੱਚੋਂ ਦੋ ਕਿੱਲਿਆਂ ਨੂੰ ਮੱਥਾ ਜੀ ਟੀ ਰੋਡ ਜਿਹੜੀ ਲਾਗੇ ਆ ਉਹਦੇ ਉਹਨੂੰ ਲੱਗਦਾ। ਇੱਕ ਧਿਰ ਚਾਹੁੰਦੀ ਆ ਵੀ ਹੱਕ ਤੇ ਇਹ ਬਣਦਾ ਵੀ ਇੱਕ ਕਿੱਲਾ ਦਾ ਉਹਨੂੰ ਮੱਥਾ ਚਾਹੀਦਾ, ਇੱਕ ਕਿੱਲੇ ਦਾ ਉਹਨੂੰ ਚਾਹੀਦਾ। ਦੂਸਰੀ ਚਾਹੁੰਦੀ ਵੀ ਪੌਣੇ ਆਪਣਾ ਇਹਨੂੰ ਦੋ ਕਨਾਲਾਂ ਦਾ ਮੱਥਾ ਦੇ ਦਈਏ ਅਤੇ ਬਾਕੀ ਜਿਹੜਾ ਉਹ ਸਾਰਾ ਆਪ ਲੈ ਲਈਏ। ਆਹ ਵਾ ਬਸ ਕੇਸ ਉਹਨਾਂ ਦੋਵਾਂ ਤਰ੍ਹਾਂ ਦਾ।
ਉਹ ਉੱਥੇ ਵੀਡੀਓ ਵੀ ਸ਼ੇਅਰ ਕੀਤੀਆਂ ਗਿਆ ਉਹ ਇਹ।
ਹਾਂ, ਉਹ ਜਦੋਂ ਉਹ ਉਹਨਾਂ ਨੇ ਉਸਾਰੀ ਕਰਨ ਦੀ ਕੋਸ਼ਿਸ਼ ਕੀਤੀ ਆ, ਫਿਰ ਉਹਨਾਂ ਨੇ ਉਹਨਾਂ ਨੂੰ ਰੋਕਿਆ ਉਸਾਰੀ ਕਰਨ ਤੋਂ ਵੀ ਤੁਸੀਂ ਨਾ ਰੋਕੋ ਜਦੋਂ ਸਾਡਾ ਇਹ ਝਗੜਾ ਚੱਲਣ ਡਿਆ।
ਹਾਂਜੀ, ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਜੋ ਕਾਰਵਾਈ ਕ ਬਣਦੀ ਕਰ ਰਹੇ ਹਾਂ।